ਸਾਧ ਸੰਗਤ ਜੀ, ਆਪਾਂ ਇੱਕ ਬੱਚਾ ਜਪਨੂਰ ਸਿੰਘ, ਜਿਹੜਾ ਮੇਜਰ ਸਿੰਘ ਨਾਗੋਕੇ ਦਾ ਪੋਤਾ ਆ, ਉਹ ਨੇ ਆਪਣੇ ਸਨਮੁਖ ਹੋ ਕੇ ਤੁਹਾਡੇ ਨਾਲ ਦੋ ਕੁ ਵਿਚਾਰ ਵੀ ਰੱਖਣੇ ਆ ਤਾਂ ਫਤਿਹ ਬੁਲਾਉਣੀ ਆ। ਹੁਣ ਮੈਂ ਛੋਟੇ ਸਿੰਘ ਨੂੰ ਅੱਗੇ ਕਹਿਣਾ ਕਿ ਅੱਗੇ ਆ ਕੇ ਆਪਣੇ ਵਿਚਾਰ ਰੱਖਣ।
ਮੇਰਾ ਨਾਮ ਹੈ ਜਪਨੂਰ ਸਿੰਘ। ਮੇਰਾ ਦਾਦੂ ਦਾ ਨਾਂ ਸ਼ਹੀਦ ਭਾਈ ਮੇਜਰ ਸਿੰਘ ਜੀ ਨਾਗੋਕੇ। ਉਹ ਵਾਰ ਵਿੱਚ ਫਾਈਟ ਕੀਤੀ, ਲਾਸਟ ਸ਼ਹੀਦੀ June 1984। ਮੈਂ ਸੋ ਪ੍ਰਾਊਡ ਹਿਮ। ਮੇਰਾ ਦਾਦੂ ਨਾਲ ਆਲ ਸ਼ਹੀਦੀ। Thank you all for coming, ਸੰਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਬੋਲੇ ਸੋ ਨਿਹਾਲ। ਸ੍ਰੀ ਅਕਾਲ।